ਜਾਗਦੀ ਜ਼ਮੀਰ ਵਾਲਾ ਬੰਦਾ ਚੈਨੀਆਂ ਤੇ ਡਲੂਗਾ ਜੀ?
ਐਡੀ ਛੋਟੀ ਤਾਂ ਜ਼ਮੀਰ ਹੀ ਨਹੀਂ ਉਹ ਬੰਦੇ ਦੀ ਜਿੱਡੀ ਇਹ ਕਹਿ ਰਹੇ ਹੈਗੇ ਵੀ ਇੱਕ ਦਸ ਹਜ਼ਾਰ ਦੀ ਜ਼ਮੀਰ ਐਡੇ ਵੱਡੇ ਦੀ।
ਕਹਿੰਦੇ ਚੈਨੀ ਵੀ ਖੋਈ ਆ, ਬਲੈਕਮੇਲ ਕੀਤੀ।
ਨਹੀਂ, ਬੰਦਾ ਹੀ ਨਹੀਂ, ਉਹਨਾਂ ਨੇ ਬੜਾ ਏਜੰਟਾਂ ਤੋਂ ਬਚਾਇਆ ਲੋਕਾਂ ਨੂੰ।
ਬਾਪੂ ਜੀ, ਲੱਗਦਾ ਉਹ ਮੁੰਡੇ ਨੇ ਇਹੋ ਜਿਹਾ ਕੁਝ ਕੀਤਾ ਹੋ ਸਕਦਾ?
ਨਹੀਂ ਬਾਈ, ਕੁਛ ਨਹੀਂ ਕਰਿਆ, ਉਹ ਤਾਂ ਵਧੀਆ ਲੋਕਾਂ ਦੇ ਹੱਕ 'ਚ ਖੜਦਾ ਹੈਗਾ, ਵਧੀਆ ਕੰਮ ਕਰਦਾ ਹੈਗਾ, ਲੋਕਾਂ ਦੇ ਪੈਸੇ ਦਵਾਉਂਦਾ ਹੈਗਾ।
ਲੱਗਦਾ ਵੀ ਇਹੋ ਜਿਹਾ ਕੁਝ ਭਾਨੇ ਕੀਤਾ?
ਨਹੀਂ ਨਹੀਂ ਬਈ, ਇਹੋ ਜਿਹਾ ਕੁਛ ਤਾਂ ਜੰਮੀ ਨਹੀਂ। ਉਹ ਬੰਦਾ ਜਿਹੜਾ ਸੀਗਾ ਸੱਚ ਬੋਲਦਾ ਸੀਗਾ, ਤਾਂ ਕਰਕੇ ਉਹ ਅੱਖਾਂ 'ਚ ਰੜਕਦਾ ਸੀ ਇਹਨਾਂ ਦੇ।
ਭਾਨੇ ਤੇ ਲਗਾਤਾਰ ਤਿੰਨ ਪਰਚੇ ਪੈ ਗਏ, ਲੱਗਦਾ ਇਹੋ ਜਿਹਾ ਕੁਝ ਕੀਤਾ ਹੋਊਗਾ, ਜਿਵੇਂ ਦਸ ਦਸ ਹਜ਼ਾਰ ਦੀ ਫਰੌਤੀ ਆ, ਚਾਹੇ ਚੈਨੀ?
ਨਾ ਜੀ।
ਲੱਗਦਾ ਬਾਪੂ ਇਹੋ ਜਿਹਾ ਕੁਝ ਕੀਤਾ ਹੋ ਸਕਦਾ ਜਿਹੜੇ ਪਰਚੇ ਪੁਰਚੇ ਪਾਈ ਆ?
ਨਹੀਂ।
ਕਾਲੇ ਪਾਣੀਆਂ ਦੀ ਜੇਲ੍ਹ 'ਚ ਸਾਨੂੰ ਹੁਣ ਰੱਖੀ ਬੈਠੇ ਅੰਮ੍ਰਿਤਪਾਲ ਵਰਗਾਂ ਨੂੰ। ਇਹ ਆਹ ਮੌਕੇ ਦੀ ਸਰਕਾਰ ਜਿਹੜੀ ਕਹਿੰਦੀ ਆ ਵੀ ਆਜ਼ਾਦੀ ਦਵਾਈ ਆ, ਵੀ ਕਾਲੇ ਪਾਣੀਆਂ 'ਚ ਹੁੰਦੇ ਸੀ, ਅਸੀਂ ਤਾਂ ਗੁਲਾਮ ਹੈ, ਮੁਲਕ ਇਹ ਆਜ਼ਾਦ ਹੈ।
ਪੰਜਾਬ ਦੀ ਜਵਾਨੀ ਨੂੰ ਦਬਾਉਣਾ ਚਾਹੁੰਦੇ ਆ। ਜਿਸ ਤਰ੍ਹਾਂ ਪਹਿਲਾਂ ਅੰਮ੍ਰਿਤਪਾਲ ਨੇ ਸਿੱਖੀ ਦੀ ਗੱਲ ਕੀਤੀ ਸੀ, ਉਸ ਨੂੰ ਡਿਬਰੂਗੜ੍ਹ ਭੇਜਿਆ, ਉਸੇ ਤਰ੍ਹਾਂ ਜਿਹੜਾ ਵੀ ਕੋਈ ਪੰਜਾਬ ਸਰਕਾਰ ਨੂੰ ਸਵਾਲ ਜਵਾਬ ਕਰਦਾ, ਸਰਕਾਰ ਨੂੰ ਚੁੱਭਦਾ।
ਪ੍ਰਕਾਸ਼ ਸਿੰਘ ਬਾਦਲ ਨੇ ਕਿੰਨਾ ਨੌਜਵਾਨਾਂ ਦਾ ਨੁਕਸਾਨ ਕਰਿਆ, ਕਿੰਨਾ ਸਿੱਖੀ ਦਾ ਨੁਕਸਾਨ ਕਰਿਆ, ਪੰਜਾਬ ਦਾ ਨੁਕਸਾਨ ਕਰਿਆ, ਵੀ ਉਦੋਂ ਉੱਪਰ ਉੱਠੇਗਾ ਬਾਬਰ ਸ਼ੇਰਾ। ਪਹਿਲਾਂ ਕਾਂਗਰਸ ਨੇ ਕਰਿਆ, ਇਹਨੇ ਉਦੋਂ ਉੱਪਰ ਉੱਠ ਕੇ ਦਿਖਾਉਣਾ। ਇਹ ਆਰਐਸਐਸ ਦਾ ਬੰਦਾ ਹੈ, ਆਰਐਸਐਸ ਦੀ ਸਰਕਾਰ ਹੈ ਇਹ, ਕੇਜਰੀਵਾਲ ਆਰਐਸਐਸ ਹੀ ਹੈ। ਇਹਦਾ ਕਿਹੜਾ ਕੋਈ ਸਿੱਖੀ ਦੀ ਗੱਲ ਕਰਦਾ ਹੈ, ਸਿੱਖ ਨੌਜਵਾਨਾਂ ਦੀ ਗੱਲ ਕਰਦਾ ਆਪਣੇ ਦੀ। ਉਹ ਤਾਂ ਇਹਨਾਂ ਦੀਆਂ ਅੱਖਾਂ 'ਚ ਰੜਕਦਾ ਹੀ ਆ, ਉਹਦੇ ਨਾਲ ਤਾਂ ਐਂ ਹੋਊ ਭਾਵੇਂ ਤੁਸੀਂ ਕਰ ਲਓ। ਇਹਦਾ ਤੜਕੇ ਨੂੰ ਪਰਚਾ ਦਰਜ ਹੋਇਆ ਲੈ। ਇਹਦਾ ਗੱਲ ਇਹ ਹੈ ਵੀ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਆ।
ਪਿਛਲੇ ਦਿਨਾਂ ਤੋਂ ਭਾਨੇ ਸਿੱਧੂ ਦੇ ਉੱਪਰ ਲਗਾਤਾਰ ਪਰਚੇ ਪਾਏ ਜਾ ਰਹੇ ਨੇ ਤੇ ਅੱਜ ਭਾਨੇ ਸਿੱਧੂ ਦੇ ਉੱਪਰ ਤੀਜਾ ਪਰਚਾ ਹੋਇਆ ਹੈ। ਸਭ ਤੋਂ ਪਹਿਲਾਂ ਦਸ ਹਜ਼ਾਰ ਦੀ ਫਿਰੌਤੀ ਮੰਗਣ ਦਾ ਹੋਇਆ, ਉਸ ਤੋਂ ਬਾਅਦ ਚੈਨੀ ਖੋਹਣ ਦਾ ਪਰਚਾ ਪਾਇਆ ਗਿਆ ਤੇ ਅੱਜ ਫਿਰ ਫਿਰੌਤੀ ਮੰਗਣ ਦਾ ਪਰਚਾ ਜਿਹੜਾ ਅਬੋਹਰ ਦੇ ਸਿਟੀ ਵਨ ਥਾਣੇ ਦੇ ਵਿੱਚ ਹੋਇਆ। ਅਸੀਂ ਪਿੰਡ ਮੰਡੀ ਕਲਾਂ ਦੇ ਵਿੱਚ ਖੜੇ ਹਾਂ। ਪਿੰਡ ਮੰਡੀ ਕਲਾਂ ਦੇ ਵਿੱਚ ਲੋਕ ਜਿਹੜੇ ਆ ਉਹ ਇਕੱਠੇ ਹੋਏ ਨੇ, ਇਕੱਠੇ ਭਾਨੇ ਦੇ ਹੱਕ ਦੇ ਵਿੱਚ ਹੋਏ ਨੇ। ਪੰਜਾਬ ਸਰਕਾਰ ਮੁਰਦਾਬਾਦ। ਇੱਕ ਜਿਹੜਾ ਇਹਨਾਂ ਨੇ ਭਗਵੰਤ ਸਿੰਘ ਮਾਨ ਦਾ, ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਦਾ ਪੁਤਲਾ ਜਿਹੜਾ ਹੈਗਾ ਉਹ ਵੀ ਲਿਆਂਦਾ ਹੋਇਆ। ਗੱਲਬਾਤ ਜਿਹੜੀ ਹੈਗੀ ਇਹਨਾਂ ਦੇ ਨਾਲ ਕਰਾਂਗੇ। ਕੀ ਕਾਰਨ ਆ ਅੱਜ ਇਕੱਠੇ ਹੋਏ ਹੋ, ਕੀ ਕਾਰਨ ਆ?
ਅਸੀਂ ਜੀ ਜਿਹੜਾ ਮੌਕੇ ਦਾ ਮੁੱਖ ਮੰਤਰੀ ਆ ਪੰਜਾਬ ਦਾ ਭਗਵੰਤ ਸਿੰਘ ਮਾਨ, ਇਹਦੀ ਵਿਰੋਧਤਾ ਚ ਜੀ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਆਮ ਆਦਮੀ ਪਾਰਟੀ ਇੱਕ ਆਮ ਸਰਕਾਰ ਕਹਿੰਦੀ ਸੀ, ਇਹ ਖਾਸ ਸਰਕਾਰ ਆ। ਤੇ ਜਿਹੜੀ ਸਾਡੀ ਨੌਜਵਾਨੀ ਆ, ਜਿਵੇਂ ਭਾਨਾ ਸਿੱਧੂ ਆ ਅਤੇ ਹੋਰ ਵੀ ਅਨੇਕਾਂ ਨੌਜਵਾਨਾਂ ਤੇ ਪਹਿਲਾਂ ਪਰਚੇ ਪਾ ਕੇ ਡੱਕ ਕੇ ਜੇਲ੍ਹਾਂ 'ਚ ਕਾਲੇ ਪਾਣੀ ਭੇਜਿਆ ਗਿਆ। ਹੁਣ ਇਹ ਵੀ ਭਾਨੇ ਸਿੱਧੂ ਦੇ ਉੱਤੇ ਵੀ ਬਿਲਕੁਲ ਝੂਠੇ ਪਰਚੇ ਦਰਜ ਹੋ ਰਹੇ ਨੇ। ਇਹਦੇ ਅਸੀਂ ਜੋ ਪਿੰਡ ਮੰਡੀ ਕਲਾਂ, ਸਾਰਾ ਪਿੰਡ ਮੰਡੀ ਕਲਾਂ ਸਤਿਕਾਰਯੋਗ ਆ, ਨੌਜਵਾਨ ਤੇ ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਮੌਕੇ ਦੀ ਸਰਕਾਰ।
ਉਹ ਕਹਿੰਦੇ ਨੇ ਦਸ ਹਜ਼ਾਰ ਰੁਪਏ ਦੀ ਫਿਰੌਤੀ ਮੰਗੀ ਸੀ, ਦਸ ਹਜ਼ਾਰ ਮੰਗਿਆ।
ਦਸ ਹਜ਼ਾਰ ਤਾਂ ਨਹੀਂ ਜੀ ਮੰਗਿਆ ਹੋਣਾ, ਜੇ ਕਹੇ ਮੰਗਣਾ ਕਹਿੰਦੇ ਆ ਉਹ ਉਹ ਦੋਸ਼ ਲਾਉਂਦੇ ਜਾਣੀ ਕਿ ਮੰਗਿਆ ਨਹੀਂ। ਜੇ ਪਾਉਣਾ ਸੀ ਪਰਚਾ ਜਾਂ ਕੋਈ ਦੇਖਣਾ ਜਾਂ ਕਰੋੜਾਂ ਦੇ ਹਿਸਾਬ ਨਾਲ ਜਾਂ ਲੱਖਾਂ, ਸੱਤਰ ਸੱਤਰ ਲੱਖ ਰੁਪਇਆ ਉਹਨਾਂ ਨੇ ਏਜੰਟਾਂ ਤੋਂ ਵਾਪਸ ਕਰਵਾਇਆ ਪਹਿਲਾਂ। ਜੇ ਮੰਗਣਾ ਹੁੰਦਾ ਤਾਂ ਫਿਰ ਪਹਿਲਾਂ ਹੀ ਮੰਗ ਲੈਂਦਾ ਉਹਨਾਂ ਤੋਂ, ਲੱਖਾਂ ਦੇ ਹਿਸਾਬ ਨਾਲ ਵਿੱਚੋਂ ਰੱਖ ਲੈਂਦਾ ਜਾਂ ਕਰ ਲੈਂਦਾ। ਦਸ ਹਜ਼ਾਰ ਕੋਈ ਮੰਗਣ ਵਾਲੀ ਗੱਲ ਆ? ਜਾਂ ਜਿਹੜੀਆਂ ਚੈਨੀਆਂ ਦੀ ਗੱਲ ਕਰਦੇ ਆ, ਚੈਨੀਆਂ ਉਹਦੇ ਆਪ ਦੇ ਵੀ ਪਾਈਆਂ ਨੇ, ਉਹਦੇ ਘਰ ਦੇ ਵਿੱਚੋਂ ਕਿਰਤ ਕਮਾਈ ਦੇ ਵਿੱਚੋਂ ਉਹਦੀ ਆਪ ਦੀ ਵੀ ਬਣਾਈ ਹੋਈ ਆ। ਰੌਲਾ ਤਾਂ ਬਾਈ ਸਵਾਲ ਦਾ ਗਾ, ਜਿਵੇਂ ਰੋਸ ਨਾ ਕੀਜੈ ਉੱਤਰ ਦੀਜੈ, ਜੇ ਗੱਲ ਦਾ ਜਵਾਬ ਦਿੰਦਾ ਬੰਦਾ ਨਾ, ਇਹ ਉਹ ਰੋਸ ਕਰਦੇ ਆ। ਉੱਤਰ ਦਾ ਜਿਹੜਾ ਉਹ ਕਹਿੰਦੇ ਵੀ ਉਹ ਉੱਤਰ ਦੇ ਉਹ ਦੇ ਦਿੰਦਾ। ਜਿਵੇਂ ਇੱਕ ਇੱਕ ਸਵਾਲ ਕੀਤਾ ਉਹਨੇ ਦੋ ਜਵਾਬ ਦਿੱਤੇ, ਉਹ ਐਂ ਕਹਿੰਦੇ ਵੀ ਤੁਹਾਡਾ ਜਿਹੜਾ ਸਾਡਾ ਅਸੀਂ ਗੱਲ ਕਰੀਏ ਉਹਦਾ ਜਵਾਬ ਨਾ ਦੇਵੋ। ਜੇ ਅਸੀਂ ਐਂ ਕਹਿੰਦੇ ਆ ਵੀ ਉੱਠ ਨੂੰ ਬੋਤੇ ਨੂੰ ਗਧਾ ਕਹੋ, ਨਹੀਂ ਕਹਿੰਦੇ ਜਿਨ੍ਹਾਂ ਦੀਆਂ ਜ਼ਮੀਰਾਂ ਜਗਦੀਆਂ, ਉਹ ਗਧੇ ਨੂੰ ਗਧਾ ਹੀ ਕਹਿਣਗੇ, ਊਠ ਨੂੰ ਊਠ ਕਹਿਣਗੇ।
ਪਰ ਸਰਕਾਰ ਨਾਲ ਕੀ ਰੌਲਾ ਹੋ ਸਕਦਾ? ਤੁਸੀਂ ਇਹ ਕਿ ਸਰਕਾਰ ਕਰਕੇ ਇਹ ਚੀਜ਼ ਹੋਈ ਹੈ, ਸਰਕਾਰ ਨਾਲ ਰੌਲਾ ਕੀ ਹੋ ਸਕਦਾ? ਠੀਕ ਹੈ, ਏਜੰਟਾਂ ਦੇ ਖਿਲਾਫ ਮੁਹਿੰਮ ਵਿੱਢੀ ਸੀ, ਪਰ ਸਰਕਾਰ ਨਾਲ ਤਾਂ ਰੌਲਾ ਹੀ ਕੋਈ ਨਹੀਂ, ਫਿਰ ਸਰਕਾਰ ਕਿਉਂ ਕਰਵਾਊ?
ਸਰਕਾਰ ਹੀ ਜ਼ਿੰਮੇਵਾਰ ਹੈ ਨਾ ਹੁਣ ਉਹਦੇ ਮੌਕੇ ਦੀ ਸਰਕਾਰ ਦੇ ਵਿੱਚ ਜਿਹੜੀ ਅੱਜ ਉਹ ਮਤਲਬ ਮੈਂ ਇਹ ਵੀ ਸੁਣਿਆ ਵੀ ਵੀਡੀਓ ਬਣਾ ਕੇ ਦਿਖਾਓ ਸਾਨੂੰ ਵੀ ਜਿਹੜਾ ਅੱਜ ਨੌਜਵਾਨ ਮਤਲਬ ਭਾਨਾ ਸਿੱਧੂ ਦੇ ਉੱਤੇ ਜਿਹੜੇ ਝੂਠੇ ਪਰਚੇ ਦਰਜ ਹੋਇਆ, ਮੌਕੇ ਦਾ ਜਿਹੜਾ ਸੀਐਮ ਉਹ ਕਹਿ ਵੀ ਸਕਦਾ ਵੀ ਨਾ ਯਾਰ ਭਾਨੇ ਸਿੱਧੂ ਦੇ ਕਸੂਰ ਕੀ ਆ। ਕਹਿੰਦਾ ਸੀ ਵੀ ਹਰੇਕ ਮੁੱਦੇ ਦਾ ਨਾਂ ਧਰਨਾ ਧਰਨਾ ਥੋੜ੍ਹੀ ਆ, ਜਿਵੇਂ ਪਿੱਛੇ ਜਿਹੇ ਨੇ ਸਾਡੇ ਕਿਸਾਨਾਂ ਭਰਾਵਾਂ ਨੇ ਜਾਂ ਮਜ਼ਦੂਰਾਂ ਨੇ ਜੋ ਆਪਣੇ ਹੱਕਾਂ ਖਾਤਰ ਮੰਗਾਂ ਖਾਤਰ ਧਰਨੇ ਲਾਏ ਸੀ, ਤੇ ਉਹ ਕਹਿੰਦੇ ਸੀਗੇ ਵੀ ਮਤਲਬ ਹਰੇਕ ਮੁੱਦਾ ਮਤਲਬ ਬਣਾ ਲੈਂਦੇ ਆ, ਹਰੇਕ ਮੁੱਦਾ ਧਰਨਾ, ਫਿਰ ਧਰਨੇ ਵਾਲਾ ਹੱਲ ਹੀ ਹੁੰਦਾ ਨਾ। ਹੁਣ ਜਿਹੜੀ ਮੌਕੇ ਦੀ ਗੱਲ ਇਹ ਹੈ ਵੀ ਅੱਜ ਜਿਹੜੀ ਜਿਹੜੀ ਜਵਾਨੀ ਆ ਸਾਡੀ, ਪਹਿਲੀ ਗੱਲ ਤਾਂ ਉਹ ਨਸ਼ਿਆਂ ਦੇ ਰਾਹ ਪਏਗੀ, ਜ਼ਿੰਮੇਵਾਰੀ ਸਰਕਾਰ ਆ। ਅਗਲਾ ਕਹਿੰਦਾ ਹੁਣ ਜੇ ਬਾਪੂ ਦਾ ਪੁੱਤ ਕੋਈ ਘਰੇ ਕੋਈ ਗਲਤ ਕੰਮ ਕਰਿਆ ਵੀ ਤਾਂ ਬਾਪੂ ਨੂੰ ਘੇਰਿਆ ਜਾਂਦਾ। ਹੁਣ ਅੱਜ ਇਹ ਪੂਰਾ ਆਪਣੇ ਪੰਜਾਬ ਦੇ ਵਿੱਚ ਮੈਂ ਪੰਜਾਬ ਦਾ ਪੁੱਤ ਆ, ਮੈਂ ਭਗਵੰਤ ਮਾਨ ਆ, ਮੈਂ ਸਤੌਜ ਪਿੰਡ ਦੇ ਮਾਸਟਰ ਦਾ ਮੁੰਡਾ ਰਹਿਣ ਵਾਲਾ, ਮੈਨੂੰ ਇੱਕ ਵਾਰ ਹਰਾ ਪਿੰਡ ਦੇ ਦਿਓ। ਉਹ ਗੱਲਾਂ ਤੇ ਅੱਜ ਤੱਕ ਕੋਈ ਗੱਲ ਹੱਕਾਂ ਤੇ ਸੱਚਾਂ ਦੀ ਗੱਲ ਨਹੀਂ ਕਰੀ। ਕੀ ਐਂ ਦੱਸੋ ਪਹਿਲਾਂ ਨਸ਼ੇ ਵਾਲਾ ਮੁੱਦਾ ਇਹਨੇ ਮੇਨ ਮੁੱਦਾ ਨਸ਼ੇ ਵਾਲਾ ਜਾਂ ਬੇਅਦਬੀ ਵਾਲਾ ਕਰਿਆ?
ਨੌਜਵਾਨੀ ਵੀ ਇੱਥੇ ਨਾਲ ਨਾਲ ਜਿਹੜੀ ਖੜੀ ਆ, ਨੌਜਵਾਨੀ ਦੇ ਨਾਲ ਗੱਲ ਕਰਾਂ। ਲੱਗਦਾ ਕਿ ਦਸ ਹਜ਼ਾਰ ਰੁਪਇਆ ਮੰਗਿਆ ਹੋ ਸਕਦਾ ਭਾਨੇ?
ਨਾ ਨਾ, ਜ਼ਮੀਨ ਜ਼ਮੀਨ ਹੋ ਸਕਦਾ ਜੀ ਭਗਵਾਨ।
ਚੈਨੀ ਖੋਹਣ ਦਾ ਮਾਮਲਾ?
ਨਾ ਨਾ, ਜ਼ਮੀਨ ਨਹੀਂ ਹੈਗਾ ਜੀ।
ਲੱਗਦਾ ਬਾਈ ਕਿ ਭਾਨੇ ਨੇ ਦਸ ਹਜ਼ਾਰ ਮੰਗਿਆ ਹੋ ਸਕਦਾ, ਚੈਨੀ ਖੋਹੀ ਹੋ ਸਕਦੀ ਹੈ, ਜਾਂ ਜਿਹੜਾ ਅੱਜ ਪਰਚਾ ਅਬੋਹਰ ਸਿਟੀ ਵਨ ਦੇ ਵਿੱਚ ਪਾਇਆ ਉਹ ਉਹ ਕੀਤੀ ਹੋ ਸਕਦੀ ਹੈ ਚੀਜ਼?
ਨਹੀਂ, ਇਹ ਬਿਲਕੁਲ ਸਰਾਸਰ ਜਿਹੜੀ ਸਰਕਾਰ ਹੈ, ਭਾਨਾ ਸਿੱਧੂ ਨੌਜਵਾਨੀ ਦੀ ਆਵਾਜ਼ ਨੂੰ, ਪੰਜਾਬ ਦੀ ਜਵਾਨੀ ਨੂੰ ਦਬਾਉਣਾ ਚਾਹੁੰਦੇ ਆ। ਜਿਸ ਤਰ੍ਹਾਂ ਪਹਿਲਾਂ ਅੰਮ੍ਰਿਤਪਾਲ ਨੇ ਸਿੱਖੀ ਦੀ ਗੱਲ ਕੀਤੀ ਸੀ, ਉਸ ਨੂੰ ਡਿਬਰੂਗੜ੍ਹ ਭੇਜਿਆ, ਉਸੇ ਤਰ੍ਹਾਂ ਜਿਹੜਾ ਵੀ ਕੋਈ ਪੰਜਾਬ ਸਰਕਾਰ ਨੂੰ ਸਵਾਲ ਜਵਾਬ ਕਰਦਾ, ਸਰਕਾਰ ਨੂੰ ਚੁੱਭਦਾ ਉਹ। ਜਿਸ ਤਰ੍ਹਾਂ ਹੁਣ ਪੰਜਾਬ ਦੀ ਯਾਤਰਾ ਲੈ ਕੇ lakha sidhana ਤੁਰਿਆ ਸੀਗਾ, ਉਸ ਯਾਤਰਾ ਦੇ ਵਿੱਚ ਵੀ ਡਿੱਕਾ ਪਾਉਣ ਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਭਾਨਾ ਸਿੱਧੂ ਨੂੰ ਜਿਹੜੇ ਗਲਤ ਤਰੀਕੇ ਪਰਚੇ ਪਾ ਕੇ ਅੰਦਰ ਸਿੱਟਿਆ ਗਿਆ। ਇਸ
ਤੁਹਾਨੂੰ ਲੱਗਦਾ ਵੀ ਗਲਤ ਤਰੀਕੇ ਨਾਲ?
ਹਾਂ, ਗਲਤ ਤਰੀਕੇ ਨਾਲ ਬਿਲਕੁਲ ਝੂਠੇ ਪਰਚੇ ਪਾਏ ਗਏ।
ਕੀ ਲੱਗਦਾ ਬਈ ਕਿ ਭਾਨੇ ਨੇ ਕੀ ਕੁਝ ਕੀਤਾ ਹੋ ਸਕਦਾ ਜਿਹੜੇ ਪਰਚੇ ਪਾਏ ਆ?
ਨਹੀਂ ਜੀ, ਬਿਲਕੁਲ ਨਹੀਂ ਕਰਿਆ ਜੀ।
ਬਿਲਕੁਲ ਨਹੀਂ?
ਨਹੀਂ, ਬਿਲਕੁਲ ਨਹੀਂ ਕਰਿਆ ਜੀ।
ਬਾਈ ਬਾਪੂ ਜੀ, ਲੱਗਦਾ ਉਹ ਮੁੰਡੇ ਨੇ ਇਹੋ ਜਿਹਾ ਕੁਝ ਕੀਤਾ ਹੋ ਸਕਦਾ?
ਨਹੀਂ ਬਾਈ, ਕੁਛ ਨਹੀਂ ਕਰਿਆ, ਉਹ ਤਾਂ ਵਧੀਆ ਲੋਕਾਂ ਦੇ ਹੱਕ 'ਚ ਖੜਦਾ ਹੈਗਾ, ਵਧੀਆ ਕੰਮ ਕਰਦਾ ਹੈਗਾ, ਲੋਕਾਂ ਦੇ ਪੈਸੇ ਦਵਾਉਂਦਾ ਹੈਗਾ।
ਹਾਂ, ਜਿਵੇਂ ਫਰੋਤੀ ਮੰਗਣ ਦੀ ਗੱਲ ਹੁੰਦੀ ਹੈ ਵੀ ਦਸ
ਇਹਦਾ ਬੰਦੇ ਨਹੀਂ ਜੀ ਉਹ ਜਮਾਂ ਹੀ।
ਤੇ ਚੈਨੀ ਖੋਹਣ ਦੀ ਵੀ ਗੱਲ ਆਉਂਦੀ ਹੈ।
ਆ ਰੋਜ਼ ਹੀ ਖਬਰਾਂ ਸੁਣਦੇ ਉਹਦੀਆਂ ਹੁੰਦੀਆਂ, ਹਾਂ ਸਾਰੀਆਂ। ਬਹੁਤ ਵਧੀਆ ਬੰਦਾ ਹੈਗਾ।
ਅੱਜ ਫਿਰ ਕੀ ਕਾਰਨ ਇਕੱਠੇ ਹੋਏ, ਅੱਜ ਕਿਉਂ ਇਕੱਠੇ ਹੋਏ ਤੁਸੀਂ?
ਉਹਦੇ ਹੱਕ 'ਚ ਖੜੇ ਆ ਜੀ, ਉਹ ਤਾਂ ਪਰ ਮੈਨੂੰ ਪਰਚੇ ਨਜਾਇਜ਼ ਪਾਈ ਜਾਂਦਾ ਤੇ ਹਾਂ,
ਭਾਨੇ ਤੇ। ਇਹ ਲੱਗਦਾ ਜਿਵੇਂ ਕਹਿੰਦੇ ਸੀ ਵੀ ਇਹ ਸਾਡੇ ਰਾਜ 'ਚ ਨਜਾਇਜ਼ ਪਰਚੇ ਨਹੀਂ ਪੈਣਗੇ ਕਹਿੰਦੇ ਹੁੰਦੇ ਸੀ।
ਬਈ ਇਹ ਕਹਿੰਦਾ ਤਾਂ ਸੀਗਾ, ਹੁਣ ਇਹ ਤਾਂ ਫਿਰ ਬਦਲ ਗਈ ਸਰਕਾਰ, ਹੁਣ ਜਿਹੜਾ ਕੁਰਸੀ ਤੇ ਬਹਿ ਜਾਂਦਾ ਹੋਰ ਕੁਝ ਬਣ ਜਾਂਦਾ।
ਕੁਰਸੀ ਬਦਲਦੀ ਹੈ ਬੰਦੇ ਨੂੰ।
ਬਦਲਦੀ ਆ, ਹਾਂਜੀ, ਸਹੀ ਹੈ ਗੱਲ ਤਾਂ।
ਲੱਗਦਾ ਬਾਪੂ ਇਹੋ ਜਿਹਾ ਕੁਝ ਕੀਤਾ ਹੋ ਸਕਦਾ ਜਿਹੜੇ ਪਰਚੇ ਪੁਰਚੇ ਪਾਈ ਜਾਂਦੇ?
ਨਹੀਂ ਜੀ।
ਚੈਨੀ ਖੋਹਣ ਵਾਲਾ ਜਾਂ ਦਸ ਹਜ਼ਾਰ ਰੁਪਇਆ?
ਨਹੀਂ ਜੀ।
ਕੋਈ ਨਹੀਂ ਖੋਲਣਾ।
ਕੁਝ ਨਹੀਂ?
ਨਹੀਂ।
ਲੱਗਦਾ ਬਾਪੂ ਜੀ ਕੀਤਾ ਹੋ ਸਕਦਾ ਇਹੋ ਜਿਹਾ ਕੁਝ?
ਐਡੀ ਛੋਟੀ ਤਾਂ ਜ਼ਮੀਰ ਹੀ ਨਹੀਂ ਉਹ ਬੰਦੇ ਦੀ ਜਿੱਡੀ ਇਹ ਕਹਿ ਰਹੇ ਹੈਗੇ ਵੀ ਇੱਕ ਦਸ ਹਜ਼ਾਰ ਦੀ ਜ਼ਮੀਰ ਐਡੇ ਵੱਡੇ ਦੀ, ਐਡੇ ਐਡੇ ਫੈਸਲੇ ਕਰਤੇ ਉਹਨੇ, ਇੰਨੇ ਇੰਨੇ ਪੈਸੇ ਮੁੜਵਾਤੇ। ਜਿਹੜਾ ਬੰਦਾ ਮਾੜਾ ਜਿਹਾ ਮੂਹਰੇ ਆਉਂਦਾ ਉਹ ਇਹਦੀ ਅੱਖਾਂ 'ਚ ਰੜਕਦਾ, ਬਸ ਗੱਲ ਤਾਂ ਇੰਨੀ ਹੈਗੀ।
ਹੂੰ ਇਹ ਕੀ ਰੌਲਾ ਪੰਜਾਬ ਇਹ ਸਰਕਾਰ ਨਾਲ ਫਿਰ ਕੀ ਰੌਲਾ ਹੋ ਸਕਦਾ?
ਇਹਦਾ
ਭਾਨੇ ਦਾ ਸਰਕਾਰ ਨਾਲ ਕੀ ਰੌਲਾ?
ਕੋਈ ਵੀ ਬੰਦਾ ਉੱਪਰ ਉੱਠ ਕੇ ਤੁਰਦਾ ਹੈਗਾ, ਉਹਨੂੰ ਦਬਾਉਂਦੀ ਦਬਾਉਂਦੀ ਹੈ ਸਰਕਾਰ ਮੌਕੇ ਦੀ, ਕੋਈ ਵੀ ਹੈ।
ਕੋਈ ਵੀ ਹੈ।
ਹਾਂ, ਬਾਦਲ ਕੇ ਕੈਪਟਨ ਹੈ, ਹੋਰ ਹੈ, ਵੀ ਸਾਡੇ ਮੁਕਾਬਲੇ ਤੇ ਆਊ, ਅੱਗੇ ਆਊ। ਸਾਰੀ ਤਾਂ ਨੌਜਵਾਨ ਪੀੜ੍ਹੀ ਗਲਤੀ ਇਹਨਾਂ ਨੇ, ਇੱਕ ਨਸ਼ਿਆਂ ਦਾ ਮੁੱਦਾ ਨਹੀਂ ਇਹਨਾਂ ਨੇ ਬੰਦ ਕੀਤਾ, ਰੋਜ਼ ਦਾ ਹੀ ਹਾਲ ਹੈ ਇਹਨਾਂ ਦਾ।
ਚਲੋ ਤੁਹਾਨੂੰ ਲੱਗਦਾ ਵੀ ਅ, ਇਹ ਚੀਜ਼ ਨਹੀਂ ਹੋਈ?
ਨਹੀਂ ਨਹੀਂ, ਬਿਲਕੁਲ ਗਲਤ ਹੈ ਜੀ। ਐਡੀ ਛੋਟੀ
ਲੱਗਦਾ ਲੱਗਦਾ ਵੀਰੇ ਜਿਹੜੇ ਤੇ ਪਰਚੇ ਪੈ ਰਹੇ ਆ, ਜਿਹੜੀ ਅੱਜ ਪਰਚੇ ਪਏ ਆ ਭਾਨੇ ਤੇ ਲਗਾਤਾਰ ਤਿੰਨ ਪਰਚੇ ਪੈ ਗਏ, ਲੱਗਦਾ ਇਹ ਜਿਹਾ ਕੁਝ ਕੀਤਾ ਹੋਊਗਾ ਜਿਵੇਂ ਦਸ ਦਸ ਹਜ਼ਾਰ ਦੀ ਫਰੌਤੀ ਆ ਚਾਹੇ ਚੈਨੀ?
ਨਾ ਜੀ, ਨਾ ਜੀ, ਇਹ ਤਾਂ ਰੋਕਦੇ ਆ ਜੀ, ਜੋ ਵੀ ਸੱਚ ਬੋਲਦਾ ਉਹਨੂੰ ਰੋਕਦੇ ਆਗੇ ਵੀ ਕਿਸੇ ਨਾ ਕਿਸੇ ਲੋਟ ਰੋਕਿਆ ਜਾਵੇ।
ਪਰ ਉਹ ਤਾਂ ਕਹਿੰਦੇ ਬਲੈਕਮੇਲਰ ਆ ਭਾਨਾ, ਬਲੈਕਮੇਲ ਕਰਦਾ।
ਕੋਈ ਕੋਈ ਬੋਲਿਆ, ਕੋਈ ਬੋਲਦਾ ਵੀ ਨਹੀਂ? ਨਹੀਂ, ਪਰਚੇ ਦੇ ਵਿੱਚ ਤਾਂ ਹੁਣ ਉਹ ਡਰਾ ਕੇ ਧਮਕਾ ਕੇ ਕਿਸ ਤੋਂ ਕੁਝ ਵੀ ਕਰਾ ਸਕਦੇ ਆ। ਉਹਦਾ ਕੀ ਗੱਡਾ ਖੜਾ ਸੀ ਕਿਸੇ ਦੀਆਂ ਕੁੜੀਆਂ ਛਡਾਉਣੀਆਂ, ਕਿਸੇ ਦਾ ਉਹ ਆਪਦੇ ਘਰੇ ਮੌਜ ਕਰਦਾ ਸੀ, ਸੱਚ ਦੇ ਰਾਹ ਤੇ ਤਾਂ ਹੀ ਤੁਰਿਆ ਗਿਆ, ਤੇ ਉਹ ਉਹਨੂੰ ਕੀ ਲੋੜ ਸੀ? ਨਹੀਂ।
ਤੁਹਾਨੂੰ ਲੱਗਦਾ ਵੀ ਨਹੀਂ ਹੋ ਸਕਦਾ?
ਨਹੀਂ, ਨਾ ਨਾ ਜੀ।
ਲੱਗਦਾ ਬਾਪੂ ਜੀ ਇਹੋ ਜਿਹਾ ਕੁਝ ਹੋਇਆ ਜਿਹੜੇ ਪਰਚੇ ਦੀ ਗੱਲ ਹੁਣ ਚੱਲਦੀ?
ਜਵਾਨੀ ਤੇ ਕਿਸਾਨੀ ਅਸੀਂ ਬਚਾਉਣੀ ਹੈ ਜੀ। ਕਿਹੜਾ ਉਹ ਕਹਿੰਦਾ ਸੀ ਮੈਂ ਦਲਾਲਾਂ ਦਾ ਨਹੀਂ ਕਿਸੇ ਦਾ, ਉਹ ਹੈ ਹੀ ਦਲਾਲ ਦਾਗਾ। ਦਲਾਲਾਂ ਦਾ ਕੀ ਨਹੀਂ, ਹਰੇਕ ਦਲਾਲ ਨੂੰ ਤਾਂ ਚੜਾਉਂਦਾ ਗਾ। ਇੱਧਰ ਪ੍ਰਧਾਨ ਨਾਲ ਗੱਲ ਕਰ।
ਜੀ ਬਾਈ, ਲੱਗਦਾ ਜੀ ਆਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਜਿਹੜੇ ਪਰਚੇ ਲਗਾਤਾਰ?
ਹਾਂਜੀ। ਨਹੀਂ, ਨਹੀਂ। ਨਹੀਂ ਨਹੀਂ, ਪਰਚਿਆਂ ਤਾਂ ਇਹ ਕੀ ਲੱਗਦਾ, ਸਿੱਖੀ ਦੀ ਗੱਲ ਕੋਈ ਵੀ ਕਰ ਲੇ, ਜੋ ਕਿ ਇੱਕ ਜ਼ਿੰਮੇਵਾਰੀ ਤਾਂ ਸਰਕਾਰ ਦੀ ਤੇ ਜਾਂ ਪੁਲਿਸ ਦੀ ਬਣਦੀ ਸੀ, ਕਿਹੜੇ ਦਲਾਲ ਪੈਸੇ ਲੈ ਕੇ ਏਡੀਆਂ ਏਡੀਆਂ ਠੱਗੀਆਂ ਵੱਜੀਆਂ ਲੋਕਾਂ ਨਾਲ, ਉਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਲੋਕਾਂ ਨੇ ਚੁਣੀ ਹੈ। ਪਰ ਇਹਦਾ ਕੀ ਕਰਨਾ ਸੀ ਤੇ ਇਹਨਾਂ ਤੇ ਚੱਕ ਕੇ ਪਰਚੇ ਪਾਉਣ ਲੱਗੇ। ਇਹਦਾ ਕਿਹੜਾ ਕੋਈ ਸਿੱਖੀ ਦੀ ਗੱਲ ਕਰਦਾ ਹੈ, ਸਿੱਖ ਨੌਜਵਾਨਾਂ ਦੀ ਗੱਲ ਕਰਦਾ ਆਪਣੇ ਦੀ, ਉਹ ਤਾਂ ਇਹਨਾਂ ਦੀਆਂ ਅੱਖਾਂ 'ਚ ਰੜਕਦਾ ਹੀ ਆ। ਉਹਦੇ ਨਾਲ ਤਾਂ ਐਂ ਹੋਊ ਭਾਵੇਂ ਤੁਸੀਂ ਕਰ ਲਓ, ਇਹਦਾ ਤੜਕੇ ਨੂੰ ਪਰਚਾ ਦਰਜ ਹੋਇਆ ਲੈ ਹੈਂ। ਇਹ ਤਾਂ ਗੱਲ ਇਹ ਹੈ ਵੀ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਆ। ਆਹ ਕਾਲੇ ਕਾਨੂੰਨ ਵੀ ਐਂ ਲਿਆਂਦੇ ਸੀ ਵੀ ਜਦੋਂ ਜ਼ਮੀਨਾਂ ਗਈਆਂ ਤੇ ਗੁਰਦੁਆਰਿਆਂ ਖਾਤਰ ਕਿਹੜਾ ਲੜੂਗਾ ਕੋਈ, ਕਿਸੇ ਕੋਲੇ ਦੋ ਮਿੰਟ ਦਾ ਟਾਈਮ ਨਹੀਂ ਹੋਣਾ, ਹਰੇਕ ਜਾ ਕੇ ਲੇਬਰ ਕਰਿਆ ਕਰੂਗਾ। ਇੱਕ ਕਿੱਲੇ ਵਾਲਾ ਵੀ ਰੋਟੀ ਖਾਂਦਾ ਹੁਣ ਤੇ ਉਹ ਵੀ ਲੜਾਈ ਲੜ ਸਕਦਾ। ਇਹਨਾਂ ਨੇ ਇਸੇ ਲੋਟੀ ਲਿਆਂਦਾ ਸੀ ਘੇਰ ਕੇ, ਤੇ ਉਦੋਂ ਬਾਅਦ ਇਹਨੂੰ ਥਾਪਣਾ ਦਿੱਤੀ ਹੋਈ ਹੈ ਵੀ ਦੇਖੀ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨਾ ਨੌਜਵਾਨਾਂ ਦਾ ਨੁਕਸਾਨ ਕਰਿਆ, ਕਿੰਨਾ ਸਿੱਖੀ ਦਾ ਨੁਕਸਾਨ ਕਰਿਆ, ਪੰਜਾਬ ਦਾ ਨੁਕਸਾਨ ਕਰਿਆ, ਵੀ ਉਦੋਂ ਉੱਪਰ ਉੱਠੇਗਾ ਬਾਬਰ ਸ਼ੇਰਾ। ਪਹਿਲਾਂ ਕਾਂਗਰਸ ਨੇ ਕਰਿਆ, ਇਹਨੇ ਉਦੋਂ ਉੱਪਰ ਉੱਠ ਕੇ ਦਿਖਾਉਣਾ ਇਹ ਆਰਐਸਐਸ ਦਾ ਬੰਦਾ ਹੈ, ਆਰਐਸਐਸ ਦੀ ਸਰਕਾਰ ਹੈ ਇਹ, ਕੇਜਰੀਵਾਲ ਆਰਐਸਐਸ ਹੀ ਹੈ।
ਇਹ ਆਰਐਸਐਸ ਨੇ ਆ ਕਰਕੇ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਿੰਨਾ ਸਿੱਖਾਂ ਦਾ ਨੁਕਸਾਨ ਹੋਊ, ਦੇਖੋ ਰਾਜੀਵ ਗਾਂਧੀ ਨੇ ਕਰਿਆ, ਸਾਢੇ ਤਿੰਨ ਸੌ ਲੈ ਗਿਆ ਸੀ ਸੀਟ ਉਹ ਐਮਪੀ ਦੀ, ਪ੍ਰਧਾਨ ਮੰਤਰੀ ਬਣਿਆ ਵਧੀਆ, ਕੋਈ ਵਿਰੋਧੀ ਧਿਰ ਨਹੀਂ। ਉਦੋਂ ਬਾਅਦ ਆ ਕਰਿਆ ਇਹਨੇ ਬਾਲਾਕੋਟ ਦਾ ਆਪਣੇ ਮੋਦੀ ਨੇ, ਇਹ ਰਾਮਦਾਸ ਨਾਲ ਦੁਬਾਰੇ ਪ੍ਰਧਾਨ ਮੰਤਰੀ ਬਣਿਆ। ਹੁਣ ਇਹ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਕਰਾਉਣ ਬਣਾਉਣ ਵਾਸਤੇ ਜਿੰਨਾ ਸਾਡਾ ਨੁਕਸਾਨ ਹੋਊ ਸਿੱਖ ਕੌਮ ਦਾ, ਸਿੱਖਾਂ ਦਾ, ਨੌਜਵਾਨਾਂ ਦਾ, ਜਿੰਨਾ ਸਾਡਾ ਫਨਾਹ ਹੋਊ ਤੇ ਉਨੀਆਂ ਹੀ ਸੀਟਾਂ ਲੈ ਕੇ ਜਾਣਗੇ। ਪ੍ਰਧਾਨ ਮੰਤਰੀ ਦਾ ਸੁਖਨਾ ਲੈਂਦੇ ਆ, ਨੁਕਸਾਨ ਸਾਡਾ ਕਰਦੇ ਆ। ਪਰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਸਰਕਾਰਾਂ ਨੂੰ ਸਮੇਂ ਸਮੇਂ ਦੀ ਆ। ਬਾਦਲ ਕੇ ਖਤਮ ਹੋ ਗਏ ਜੇ ਮੱਥਾ ਲਾਇਆ ਸੀ, ਕੈਪਟਨ ਅਮਰਿੰਦਰ ਕੇ ਖਤਮ ਹੋ ਗਏ। ਇਹ ਸੋਚ ਲੈਣੀ ਚਾਹੀਦੀ ਹੈ ਸਿੱਖ ਨਾ ਅੱਜ ਖਤਮ ਹੋਇਆ। ਸਾਡੇ ਗੁਰੂਆਂ ਨੇ, ਸਾਡੇ ਦਸਵੇਂ ਪਾਤਸ਼ਾਹ ਨੇ ਖਾਲਸਾ ਸਾਜਿਆ ਸੀ, ਅੰਮ੍ਰਿਤ ਛਕਾਇਆ ਸੀ, ਨਾ ਅੱਜ ਖਤਮ ਹੋਇਆ ਤੇ ਨਾ ਹੋਣਾ। ਹਾਂ, ਦੋ ਵੀ ਰਿਹਾ ਬਾਬਾ ਬੁੱਤਾ ਸਿੰਘ ਵਰਗੇ, ਬਾਬਾ ਗਰਜਾ ਸਿੰਘ ਵਰਗੇ, ਦੋ ਨੇ ਵੀ ਆਪਣਾ ਨਾਕਾ ਲਾ ਲਿਆ ਸੀ, ਹਾਂ, ਤੇ ਚੁੰਗੀ ਕੱਟੀ ਸੀ। ਪਰ ਇਹ ਗੱਲਾਂ ਤੋਂ ਗੌਰਮੈਂਟ ਵਾਪਸ ਆਵੇ ਤੇ ਪੰਜਾਬ ਪੁਲਿਸ ਨੂੰ ਵੀ ਬੇਨਤੀ ਕਰਦੇ ਹਾਂ ਵੀ ਬਿਨਾਂ ਅਗਸਤ ਤੋਂ ਪਰਚਾ ਨਾ ਦਿਆ ਕਰੋ, ਨਾ ਕਿਸੇ ਨੂੰ ਜੇਲ੍ਹਾਂ 'ਚ ਸਿੱਟੋ। ਹਰੇਕ ਦੇ ਮਾਂ ਪੁੱਤ ਨੂੰ ਆਪਦੇ ਪੁੱਤਰਾਂ ਦੀ ਲੋੜ ਹੈ, ਨੌਜਵਾਨੀ ਬਚਾਉਣੀ ਹੈ। ਬੰਦਰਗਾਹ ਤੇ ਨਸ਼ਾ ਕਿੰਨਾ ਲੈ ਗਿਆ ਦੇਖੋ, ਉਹਦੀ ਕਿਤੇ ਗੱਲ ਆਈ ਆ, ਉਹ ਵਿੱਚ ਹੀ ਦੱਬਤਾ, ਟਣਾਂ ਦੇ ਟਣ ਲੈ ਗਏ। ਤੇ ਆਹ ਕਦੋਂ ਕਦੇ ਦੇ ਡਰੋਨ ਰਾਹੀਂ ਪਾਕਿਸਤਾਨ ਚੋਂ ਆ ਗਿਆ, ਐਂ ਆ ਗਿਆ, ਐਂ ਆ ਗਿਆ। ਜੇ ਸਾਡਾ ਬਾਰਡਰ ਖੋਲ੍ਹਿਆ ਜਾਏ, ਮੈਨੂੰ ਲੱਗਦਾ ਵੀ ਸਾਨੂੰ ਉਹੀ ਐਮ ਐਸ ਪੀ ਹੈ, ਸਾਡੇ ਕ- ਕਿਹੜੇ ਕ- ਕਾਲੇ ਕਾਨੂੰਨ ਹੈ, ਸਾਨੂੰ ਲੋੜ ਹੀ ਨਹੀਂ ਇਹਦੇ ਕਾਸੇ ਦੀ। ਸਾਡਾ ਉਧਰੋਂ ਲੈਣ ਦੇਣ ਚੱਲ ਪਏ ਪਾਕਿਸਤਾਨ ਨਾਲ, ਕੋਈ ਪਾਕਿਸਤਾਨ ਨਾਲ ਸਾਡਾ ਕੋਈ ਕੋਈ ਮਤਭੇਦ ਨਹੀਂ, ਕੁਛ ਨਹੀਂ, ਤੇ ਸਰਕਾਰਾਂ ਦਾ ਵੀ ਹੈ ਨਹੀਂ। ਇਹ ਸਾਨੂੰ ਖਤਮ ਕਰਨ ਵਾਸਤੇ ਪਾਕਿਸਤਾਨ ਨੂੰ ਕਰਕੇ ਤੇ ਸਾਨੂੰ ਅੱਤਵਾਦੀ ਦੱਸਦੇ ਆ। ਹਾਂ, ਇਹਨਾਂ ਦੀ ਡਿਬੇਟ ਹੋਈ ਆ ਕੱਲ੍ਹ, ਭਾਜਪਾ ਨੇ ਕਿਹਾ ਵੀ ਇੱਕ ਆਪਣਾ ਤੁਹਾਡਾ ਉਹਦੇ ਨਾਲ ਕੀ ਰੌਲਾ ਹੈ, ਕੈਨੇਡਾ ਨਾਲ, ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦਾ। ਇਹਨਾਂ ਦਾ ਡਿਬੇਟ ਤੇ ਬੈਠਾ ਸੀ ਆਪਣਾ, ਮੈਂ ਉਹਦਾ ਨਾਂ ਭੁੱਲ ਗਿਆ, ਡੀਸੀ ਹੁੰਦਾ ਸੀ ਤੇ ਬਠਿੰਡੇ, ਉਹ ਬੈਠਾ ਸੀ, ਕਹਿੰਦਾ ਕੈਨੇਡਾ 'ਚ ਤਾਂ ਅੱਤਵਾਦੀ ਹੈ। ਦੇਖੋ ਜ਼ਿਆਦਾ ਸਾਡੇ ਪੰਜਾਬੀ ਆ, ਸਾਡੇ ਸਿੱਖ ਹੈ, ਉਹਨਾਂ ਨੂੰ ਅੱਤਵਾਦੀ ਦੱਸਦੇ ਆ। ਦੂਜੇ ਪਾਸੇ ਅਸੀਂ ਕਹੀ ਜਾਂਦੇ ਆ, ਆਹ ਮੁੱਖ ਮੰਤਰੀ ਕਹੀ ਜਾਂਦਾ ਵੀ ਸਾਡਾ ਝਾਕੀ 'ਚ ਨਹੀਂ ਲੈਤਾ। ਝਾਕੀ 'ਚ ਝਾਕੀ 'ਚ ਪੰਜਾਬ ਸਰਕਾਰ ਦੇ ਨੁਮਾਇੰਦੇ ਬੋਲਦੇ ਆ, ਕਹਿੰਦੇ ਆ ਕਿ ਆਜ਼ਾਦੀ ਦਵਾਈ ਹੈ ਸਿੱਖਾਂ ਨੇ ਤੇ ਕੁਰਬਾਨੀਆਂ ਦੇ ਕੇ, ਵੱਧ ਤੋਂ ਵੱਧ ਕੁਰਬਾਨੀ ਸਿੱਖਾਂ ਦੀ ਆਜ਼ਾਦੀ ਦਿਵਾਉਣ ਵਾਸਤੇ ਦੇਸ਼ ਨੂੰ ਆਜ਼ਾਦ ਫਿਰ ਕਰਾਇਆ, ਤੇ ਨਹੀਂ ਤਾਂ ਕਿ ਆਪਾਂ ਕਾਲੇ ਪਾਣੀਆਂ ਦੀ ਜੇਲ੍ਹ 'ਚ ਹੁੰਦੇ ਸੀ ਉਦੋਂ। ਕਾਲੇ ਪਾਣੀਆਂ ਦੀ ਜੇਲ੍ਹ 'ਚ ਸਾਨੂੰ ਹੁਣ ਰੱਖੀ ਬੈਠੇ ਅੰਮ੍ਰਿਤਪਾਲ ਵਰਗਿਆਂ ਨੂੰ ਇਹ ਆਹ ਮੌਕੇ ਦੀ ਸਰਕਾਰ ਜਿਹੜੀ ਕਹਿੰਦੀ ਆ ਵੀ ਆਜ਼ਾਦੀ ਦਵਾਈ ਆ ਵੀ ਕਾਲੇ ਪਾਣੀਆਂ 'ਚ ਹੁੰਦੇ ਸੀ। ਅਸੀਂ ਤਾਂ ਗੁਲਾਮ ਹੈ, ਮੁਲਕ ਇਹ ਆਜ਼ਾਦ ਹੈ, ਭਾਰਤ ਮੁਲਕ ਆਜ਼ਾਦ ਹੈ, ਪਰ ਇਹਦੀ ਪਰਜਾ ਗੁਲਾਮ ਹੈ, ਭਾਵੇਂ ਦੀ ਕਿਸੇ ਵੀ ਜਾਤੀ ਨਾਲ ਸੰਬੰਧਿਤ ਹੈ।
ਜੀ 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 ਲੱਗਦਾ ਜੀ ਇਹੋ ਜਿਹਾ ਕੁਝ ਬਾਪੂ ਜੀ ਕੀਤਾ ਹੋ ਸਕਦਾ ਭਾਨੇ ਸਿੱਧੂ ਜਿਵੇਂ ਲਗਾਤਾਰ ਤਿੰਨ
ਹਾਂਜੀ,
ਬਿਲਕੁਲ ਗਲਤ ਕੀਤਾ ਇਹਨਾਂ ਨੇ।
ਕਹਿੰਦੇ ਚੈਨੀ ਵੀ ਖੋਈ ਆ, ਬਲੈਕਮੇਲ ਕੀਤੀ।
ਨਹੀਂ ਨਹੀਂ, ਇਹੋ ਜਿਹਾ ਬੰਦਾ ਹੀ ਨਹੀਂ, ਉਹਨਾਂ ਨੇ ਬੜਾ ਏਜੰਟਾਂ ਤੋਂ ਬਚਾਇਆ ਲੋਕਾਂ ਨੂੰ।
ਹੂੰ
ਇਹਨਾਂ ਦੇ ਠੱਗ ਏਜੰਟ ਬੈਠੇ ਨੇ, ਇਹ ਸਰਕਾਰਾਂ ਨਾਲ ਮਿਲੇ ਹੋਏ ਨੇਗੇ, ਇਹਨਾਂ ਤੋਂ ਇਹਨਾਂ ਨੇ ਬਚਾਇਆ ਹੈਗਾ। ਇਹ ਜਿਹੜੇ ਚੰਗੇ ਨੌਜਵਾਨ ਹੈ, ਇਹ ਚੰਗੇ ਉਹ ਕਰਦੇ ਆ, ਫੈਸਲੇ ਲੈਂਦੇ ਆ ਆਪਦੇ ਹੱਥ 'ਚ। ਇਹਨਾਂ ਨੂੰ ਸਰਕਾਰਾਂ ਨੂੰ ਵਿਰੋਧੀ ਲੱਗਦੇ ਇਹ ਵੀ ਕਿਉਂ ਇਹਨਾਂ ਰਲੇ ਮਿਲੇ ਨੇ ਇਹ,
ਹੂੰ ਹੂੰ ਤੁਹਾਨੂੰ ਲੱਗਦਾ ਉਸੇ ਕਰਕੇ ਹੋਈ ਤਾਂ?
ਉਹ ਇਸੇ ਕਰਕੇ ਪਰਚਾ ਕੀਤਾ।
ਹੂੰ ਬਾਈ ਲੱਗਦਾ ਇਹੋ ਜਿਹਾ ਕੁਝ ਤੁਸੀਂ ਨੌਜਵਾਨ, ਮੈਂ ਤਾਂ ਹਾਂ ਲੱਗਦਾ
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਾਗਦੀ ਜ਼ਮੀਰ ਵਾਲਾ ਬੰਦਾ ਚੈਨੀਆਂ ਤੇ ਡਲੂਗਾ ਜੀ?
ਦਸ ਹਜ਼ਾਰ ਦੀ ਫਰੋਤੀ ਦੀ ਗੱਲ ਕਹਿੰਦੇ,
ਬਿਲਕੁਲ ਹੀ ਨਹੀਂ, ਹੋ ਹੀ ਨਹੀਂ ਸਕਦਾ।
ਇੱਕ ਹੋਰ ਅੱਜ ਹੋਰ ਹੋ ਗਿਆ, ਕਹਿੰਦੇ ਫਰੋਤੀ ਹੋਰ ਮੰਗੀ ਆ, ਹੋਰ ਹੋ ਗਿਆ ਪਰਚਾ ਅੱਜ
ਨਹੀਂ ਜੀ, ਹੋ ਹੀ ਨਹੀਂ ਸਕਦਾ। ਪਰਚੇ ਤੇ ਪਰਚੇ, ਝੂਠੇ ਪਰਚੇ ਆ, ਬਿਲਕੁਲ
ਝੂਠੇ ਪਰਚੇ। ਇਹ ਤਾਂ ਕਹਿੰਦੇ ਅਸੀਂ ਪਾਉਂਦੇ ਨਹੀਂ ਝੂਠੇ ਪਰਚੇ, ਫਿਰ ਕਿਉਂ ਪਾ ਰਹੇ ਆ, ਕੀ ਕਾਰਨ, ਕਿਉਂ ਉਹ ਸਰਕਾਰ ਨਾਲ ਕੀ ਲਾਗ ਡਾਟ ਹੋ ਸਕਦੀ ਹੈ?
ਜੀ। ਬਸ ਜੀ, ਜਾਗਦੀ ਜ਼ਮੀਰ ਵਾਲਿਆਂ ਨੂੰ ਉੱਠਣ ਨਹੀਂ ਦੇਣਾ ਜੀ, ਜਿਹੜਾ ਸਿਰ ਚੁੱਕਦਾ ਚੱਕਣ ਨਹੀਂ ਦੇਣਾ।
ਹੂੰ ਇਹੀ ਹੈ। ਲੱਗਦਾ ਵੀ ਇਹ ਜਿਹਾ ਕੁਝ ਭਾਨੇ ਕੀਤਾ?
ਨਹੀਂ ਨਹੀਂ ਬਈ, ਇਹੋ ਜਿਹਾ ਕੁਛ ਤਾਂ ਜੰਮੀ ਨਹੀਂ। ਉਹ ਬੰਦਾ ਜਿਹੜਾ ਸੀਗਾ ਸੱਚ ਬੋਲਦਾ ਸੀਗਾ, ਤਾਂ ਕਰਕੇ ਉਹ ਅੱਖਾਂ 'ਚ ਰੜਕਦਾ ਸੀ ਇਹਨਾਂ ਦੇ। ਤੇ ਜਿਹੜਾ ਇਹਨਾਂ ਦੇ ਜਿਹੜਾ ਸੱਚ ਬੋਲੂਗਾ ਉਹਨਾਂ ਨੂੰ ਇਹਨਾਂ ਨੇ ਚੱਕਣਾ ਹੀ ਹੈਗਾ, ਚਾਹੇ ਜਿਹੜੇ ਮਰਜ਼ੀ ਹਿਸਾਬ ਨਾਲ ਕਰ ਲੈਣ ਇਹ। ਜੇਲ੍ਹਾਂ 'ਚ ਬਸ ਜੇਲ੍ਹਾਂ 'ਚ ਸਿੱਟਣ ਨਾਲ ਦਾ ਹੱਲ ਹੁੰਦਾ ਨਹੀਂਗਾ। ਇਹਨਾਂ ਨੂੰ ਪਤਾ, ਇਹਨਾਂ ਨੂੰ ਆਇਆ ਹੈਗਾ ਵੀ ਇਹੋ ਜਿਹੇ ਪਰਚੇ ਪਾਵਾਂਗੇ ਇਹਨਾਂ ਨਾਲੋਂ ਲੋਕ ਟੁੱਟਣਗੇ, ਵੀ ਫੇਰ ਇਹ ਆਪਦੇ ਘਰੇ ਬੈਠਣਗੇ। ਜਿੰਨਾ ਚਿਰ ਇਹਨਾਂ ਦੇ ਮਗਰ ਲੋਕ ਜਾਂਦੇ ਹੈਗੇ ਉਨਾ ਚਿਰ ਨਹੀਂ ਕੋਈ ਹੱਲ ਹੋ ਸਕਦਾ। ਤਾਂ ਕਰਕੇ ਇਹ ਝੂਠੇ ਪਰਚੇ ਪਾਉਂਦੇ, ਸਾਰਾ ਕੁਝ ਕਰਦੇ ਹੈਗੇ।
ਜੀ ਜੀ ਜੀ। ਤਾਂ ਪਿੰਡ ਮੰਡੀ ਕਲਾਂ ਦੇ ਵਿੱਚ ਜਿਹੜਾ ਅਸੀਂ ਖੜੇ ਸੀ, ਜਿੱਥੇ ਜਿਹੜਾ ਵੱਧ ਗਿਣਤੀ ਆ ਉਹੀ ਕਹਿੰਦੇ ਨੇ ਕਿ ਇਹ ਪਰਚੇ ਜਿਹੜੇ ਆ ਝੂਠੇ ਪਾਏ ਹੋਏ ਆ ਭਾਨੇ ਸਿੱਧੂ ਦੇ ਉੱਪਰ। ਕਹਿੰਦੇ ਨੇ ਕਿ ਐਦਾਂ ਦਾ ਕੁਝ ਜਿਹੜਾ ਭਾਨਾ ਸਿੱਧੂ ਜਿਹੜਾ ਨਹੀਂ ਕਰ ਸਕਦਾ। ਤਾਂ ਬਹੁਤ ਗਿਣਤੀ ਲੋਕਾਂ ਦਾ ਜਿਹੜਾ ਕਹਿਣਾ ਹੋਇਆ, ਇਸੇ ਕਰਕੇ ਅੱਜ ਇਹਨਾਂ ਨੇ ਪੁਤਲਾ ਜਿਹੜਾ ਹੈਗਾ ਪੰਜਾਬ ਸਰਕਾਰ ਮੁਰਦਾਬਾਦ ਲਿਖ ਕੇ ਸੀਐਮ ਭਗਵੰਤ ਸਿੰਘ ਮਾਨ ਦਾ ਪੁਤਲਾ ਜਿਹੜਾ ਉਹ ਵੀ ਇੱਥੇ ਰੱਖਿਆ ਹੋਇਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।